ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਪੀਐਮ ਨਰਿੰਦਰ ਮੋਦੀ 18 ਮਹੀਨਿਆਂ ਬਾਅਦ ਮੁੜ ਤੋਂ ਬਿਹਾਰ ਦੌਰੇ ਤੇ ਗਏ। ਉਹ ਗਿਆ ਏਅਰਪੋਰਟ ਪਹੁੰਚੇ, ਜਿੱਥੇ ਰਾਜਪਾਲ ਰਾਜੇਂਦਰ ਵਿਸ਼ਵਨਾਥ ਆਰਲੇਕਰ ਅਤੇ ਮੁੱਖ ਮੰਤਰੀ ਨਿਤਿਸ਼ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਇੱਥੋਂ ਮੁੱਖ ਮੰਤਰੀ ਨਿਤਿਸ਼ ਕੁਮਾਰ ਦੇ ਨਾਲ ਪ੍ਰਧਾਨ ਮੰਤਰੀ ਔਰੰਗਾਬਾਦ ਦੇ ਲਈ ਸੈਨਾ ਦੇ ਹੈਲੀਕਾਪਟਰ ਤੋਂ ਹੋਏ ਰਵਾਨਾ। ਯੋਜਨਾਵਾਂ ਤੇ ਸ਼ਿਲਾਨਿਆਸ ਦੇ ਉਦਘਾਟਨ ਦੇ ਬਾਅਦ ਰਤਨੂਆ ਮੈਦਾਨ ਵਿੱਚ ਇੱਕ ਰੈਲੀ ਨੂੰ ਪ੍ਰਧਾਨ ਮੰਤਰੀ ਕਰਨਗੇ ਸੰਬੋਧਨ। ਦਿੱਲੀ ਈਸਟ ਤੋਂ ਭਾਜਪਾ ਸਾਂਸਦ ਗੌਤਮ ਗੰਭੀਰ ਰਾਜਨੀਤਿਕ ਜ਼ਿੰਮੇਵਾਰੀ ਛੱਡਣਾ ਚਾਹੁੰਦੇ ਹਨ। ਗੰਭੀਰ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇਸ ਦੀ ਜਾਣਕਾਰੀ ਸਾਂਝੀ ਕੀਤੀ। ਗੰਭੀਰ ਨੇ ਭਾਜਪਾ ਅਧਿਅਕਸ਼ ਜੇਪੀ ਦਲਾਲ ਨੱਡਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਟੈਗ ਕੀਤਾ। ਉਹਨਾਂ ਨੇ ਜੇਪੀ ਨੱਡਾ ਤੋਂ ਰਿਕੁਐਸਟ ਕੀਤੀ ਕਿ ਉਹਨਾਂ ਨੂੰ ਰਾਜਨੀਤਿਕ ਜ਼ਿੰਮੇਵਾਰੀਆਂ ਤੋਂ ਮੁਕਤ ਕਰ ਦਿੱਤਾ ਜਾਵੇ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਪ੍ਰੀ ਵੈਡਿੰਗ ਸੈਲੀਬ੍ਰੇਸ਼ਨ ਦਾ ਅੱਜ ਦੂਸਰਾ ਦਿਨ। ਅੱਜ ਹੋਣਗੇ ਦੋ ਇਵੈਂਟਸ। ਪਹਿਲਾਂ ਦੀ theme A Walk on the Wildlife ਹੈ, ਜਿਸ ਦੇ ਵਿੱਚ ਮਹਿਮਾਨਾਂ ਨੂੰ ਜੰਗਲ ਸਫਾਰੀ ਤੇ ਲਿਜਾਇਆ ਜਾਵੇਗਾ। ਸ਼ਾਮ ਨੂੰ ਦੂਜਾ ਇਵੈਂਟ ਹੋਏਗਾ, ਇਸ ਦਾ ਥੀਮ ਮੇਲਾ ਰੂਜ ਹੋਵੇਗਾ। ਸ਼ਾਮ ਨੂੰ ਇਸ ਕਾਰਨੀਵਲ ਵਿੱਚ ਗੈਸਟ ਦੇ ਲਈ ਡਾਂਸ ਅਤੇ ਸੌਂਗਸ ਪਰਫਾਰਮੈਂਸ ਹੋਣਗੇ। ਵੱਡੀ ਗਿਣਤੀ ਵਿੱਚ ਵਿਦੇਸ਼ਾਂ ਤੋਂ ਪਹੁੰਚ ਰਹੇ ਮਹਿਮਾਨ। ਹਿਮਾਚਲ ਵਿੱਚ ਲਗਾਤਾਰ ਹੋ ਰਹੀ ਭਾਰੀ ਬਰਫ਼ਬਾਰੀ ਦੇ ਵਿੱਚ ਮਨਾਲੀ ਦੇ ਐਵਲਾਂਚ ਹਿਮਸਖਲਨ ਹੋਇਆ। ਇਸ ਦੇ ਨਾਲ ਨਹਿਰੂ ਕੁੰਡ ਦੇ ਨਜ਼ਦੀਕ ਮਨਾਲੀ ਸੋਲਨ ਨਾਲਾ ਰੋਡ ਤੇ ਕਈ ਗੱਡੀਆਂ ਪਲਟ ਗਈਆਂ। ਕਿਸੇ ਦੇ ਹਤਾਹਤ ਹੋਣ ਦੀ ਖਬਰ ਨਹੀਂ ਆਈ ਹੈ। ਹਾਲਾਂਕਿ ਮਲਬੇ ਦੇ ਕਾਰਨ ਸੜਕ ਤੇ ਆਵਾਜਾਈ ਬੰਦ ਕਰ ਦਿੱਤੀ ਗਈ ਹੈ। ਦੇਸ਼ ਵਿੱਚ ਪਹਾੜਾਂ ਤੇ ਬਰਫ਼ਬਾਰੀ ਅਤੇ ਮੈਦਾਨੀ ਇਲਾਕਿਆਂ ਵਿੱਚ ਬਰਸਾਤ ਦੇ ਕਾਰਨ ਸੈਲਾਨੀਆਂ ਨੂੰ ਕਰਨਾ ਪੈ ਰਿਹਾ ਭਾਰੀ ਪਰੇਸ਼ਾਨੀ ਦਾ ਸਾਹਮਣਾ। ਹਰਿਆਣਾ ਦੇ ਸਾਬਕਾ ਖੇਡ ਮੰਤਰੀ ਸੰਦੀਪ ਸਿੰਘ ਤੇ ਜੂਨੀਅਰ ਮਹਿਲਾ ਕੋਚ ਤਰਫੋਂ ਤੋਂ ਲਗਾਏ ਗਏ ਆਰੋਪਾਂ ਦੇ ਮਾਮਲੇ ਵਿੱਚ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਵਿੱਚ ਸੁਣਵਾਈ ਹੋਈ। ਅੱਜ ਇਸ ਕੇਸ ਵਿੱਚ ਆਰੋਪੀ ਤੇ ਲੱਗੇ ਆਰੋਪਾਂ ਤੇ ਬਹਿਸ ਅਤੇ ਸ਼ਿਕਾਇਤਕਰਤਾ ਦੀ ਤਰਫੋਂ ਮਾਮਲੇ ਨੂੰ ਸੈਸ਼ਨ ਕੋਰਟ ਵਿੱਚ ਸੌਂਪਣ ਦੇ ਲਈ ਲਗਾਈ ਗਈ ਧਾਰਾ 209 CrPC ਦੇ ਤਹਿਤ ਆਵੇਦਨ ਤੇ ਵਿਚਾਰ ਕਰਨਾ ਸੀ। ਉੱਥੇ ਆਰੋਪੀ ਦੁਆਰਾ 207 CrPC ਦੇ ਤਹਿਤ ਪੀੜਤ ਦੇ ਆਵੇਦਨ ਦਾ ਜਵਾਬ ਦੇਣਾ ਸੀ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਨੇ ਦਾਅਵਾ ਕੀਤਾ ਕਿ ਲੋਕ ਸਭਾ ਚੋਣਾਂ ਦਾ ਐਲਾਨ 11 ਮਾਰਚ ਦੇ ਬਾਅਦ ਹੋਵੇਗਾ। 11 ਮਾਰਚ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਰੂਗ੍ਰਾਮ ਆਉਣਗੇ, ਉੱਥੋਂ ਇਹ ਦਵਾਰਕਾ ਐਕਸਪ੍ਰੈਸ ਵੇ ਦਾ ਕਰਨਗੇ ਉਦਘਾਟਨ। ਲੋਕ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਨੇ ਪਬਲਿਕ ਮੈਗਾ ਰੀਚ ਪਲਾਨ ਕੀਤਾ ਤਿਆਰ। ਮੁੱਖ ਮੰਤਰੀ ਮਨੋਹਰ ਲਾਲ ਗੁਰੂਗ੍ਰਾਮ ਤੋਂ ਵਰਚੁਅਲੀ 90 ਵਿਧਾਨ ਸਭਾ ਦੇ ਭਾਜਪਾ ਦਫ਼ਤਰਾਂ ਦਾ ਕਰਨਗੇ ਉਦਘਾਟਨ। ਪੰਜਾਬ ਦੇ ਲੁਧਿਆਣਾ ਸਥਿਤ ਇਸਡੂ ਭਵਨ ਦੇ ਵਿੱਚ ਅੱਜ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦੀ ਅਗਵਾਈ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਹੋਈ ਬੈਠਕ। ਬੈਠਕ ਵਿੱਚ ਕੁੱਲ 25 ਦੇ ਕਰੀਬ ਜਥੇਬੰਦੀਆਂ ਨੇ ਲਿਆ ਭਾਗ। ਸ਼ੁਭਕਰਨ ਦੀ ਮੌਤ ਦੇ ਬਾਅਦ ਹੁਣ ਦਿੱਲੀ ਕੂਚ ਤੇ ਐਸਕੇਐਮ ਲਵੇਗਾ ਵੱਡਾ ਫੈਸਲਾ। ਦੱਸ ਦਈਏ ਕਿ 13 ਦਿਨ ਪਹਿਲਾਂ ਵੀ ਐਸਕੇਐਮ ਨੇ ਬੈਠਕ ਕੀਤੀ ਸੀ। ਦੱਸ ਦਈਏ ਕਿ ਕਿਸਾਨਾਂ ਦੇ ਧਰਨੇ ਦਾ ਅੱਜ ਹੋ ਚੁੱਕੇ ਨੇ 20 ਦਿਨ ਪੂਰੇ।
ਖੰਨਾ ਦੇ ਅਮਲੋਹ ਰੋਡ ਤੇ ਸ਼੍ਰੀ ਗਣੇਸ਼ ਐਡੀਬਲਸ ਪ੍ਰਾਈਵੇਟ ਲਿਮਟਿਡ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਇਸ ਨੂੰ ਦੇਖਦੇ ਹੋਏ ਪੂਰੀ ਫੈਕਟਰੀ ਨੂੰ ਖਾਲੀ ਕਰਨਾ ਪਿਆ। ਜਿਸ ਜਗ੍ਹਾ ਅੱਗ ਲੱਗੀ, ਉੱਥੋਂ ਕਰਮਚਾਰੀਆਂ ਨੇ ਭੱਜ ਕੇ ਜਾਨ ਬਚਾਈ। ਅਮਲੋਹ ਰੋਡ ਤੇ ਅੱਗ ਪੂਰੇ ਪਲਾਟ ਵਿੱਚ ਫੈਲ ਗਈ, ਜਿਸ ਨੂੰ ਲੈ ਕੇ ਸਾਰੇ ਕਰਮਚਾਰੀ ਬਾਹਰ ਨਿਕਲ ਪਏ। ਅੱਗ ਲੱਗਣ ਦੇ ਨਾਲ ਲੱਖਾਂ ਰੁਪਇਆਂ ਦਾ ਹੋਇਆ ਫੈਕਟਰੀ ਦਾ ਨੁਕਸਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਹੁੰਚੇ ਜਲੰਧਰ। ਇੱਥੇ ਦੋਨਾਂ ਨੇ 150 ਮੁਹੱਲਾ ਕਲੀਨਿਕਾਂ ਦਾ ਕੀਤਾ ਉਦਘਾਟਨ। ਜਾਣਕਾਰ ਦੱਸਦੇ ਹਨ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦਾ ਇਹ ਦੌਰਾ ਲੋਕ ਸਭਾ ਚੋਣਾਂ ਦੀ ਤਿਆਰੀਆਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਉਦਘਾਟਨ ਕਰਨ ਦੇ ਨਾਲ ਨਾਲ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਵਿੱਚ ਲੋਕ ਸਭਾ ਉਮੀਦਵਾਰਾਂ ਦਾ ਵੀ ਕਰਨਗੇ ਚਰਚਾ। ਪੰਜਾਬ ਹਰਿਆਣਾ ਦੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਡਟੇ ਕਿਸਾਨਾਂ ਦਾ ਅੰਦੋਲਨ ਅੱਜ 20ਵੇਂ ਦਿਨ ਹੋਇਆ ਪ੍ਰਵੇਸ਼। ਕਿਸਾਨ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਸਮੇਤ ਹੋਰ ਮੰਗਾਂ ਨੂੰ ਲੈ ਕੇ ਕਰ ਰਹੇ ਸੰਘਰਸ਼। ਸ਼ੁਭਕਰਨ ਦਾ ਭੋਗ ਨਾ ਹੋਣ ਤੱਕ ਕਿਸਾਨ ਦਿੱਲੀ ਕੂਚ ਨਹੀਂ ਕਰਨਗੇ। ਉੱਥੇ ਦੂਸਰੇ ਪਾਸੇ ਰਾਤ ਤੋਂ ਹੀ ਹੋ ਰਹੀ ਬਰਸਾਤ ਦੇ ਕਾਰਨ ਕਿਸਾਨਾਂ ਨੂੰ ਕਾਫੀ ਦਿੱਕਤਾਂ ਦਾ ਕਰਨਾ ਪੈ ਰਿਹਾ ਸਾਹਮਣਾ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।